ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ ਕਿ ਵਿਧਾਨ ਸਭਾ ਹਲਕਾ ਨਾਭਾ ਸ਼ਹਿਰ ਤੋਂ ਯਾਤਰਾ ਅਮਰਨਾਥ ਜੀ ਦੇ ਲਈ ਜਾ ਰਹੀ ਹੈ। ਸੋ ਅਸੀਂ ਭਗਵਾਨ ਭੋਲੇਨਾਥ ਜੀ ਅੱਗੇ ਦੋਨੋਂ ਹੱਥ ਜੋੜ ਕੇ ਇਹ ਅਰਦਾਸ ਕਰਦੇ ਹਾਂ ਕਿ ਇਹਨਾਂ ਦੀ ਯਾਤਰਾ ਸਫਲ ਰਹੇ। ਭਗਵਾਨ ਜੀ ਆਪਣਾ ਮਿਹਰ ਭਰਿਆ ਹੱਥ ਇਹਨਾਂ ਦੇ ਪਰਿਵਾਰਾਂ ਦੇ ਚੜ੍ਹਦੀ ਕਲਾ ਦੇ ਵਿੱਚ ਰਹਿਣ, ਇਹਨਾਂ ਦੇ ਪਰਿਵਾਰਾਂ ਦੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖਣ, ਇਹ ਸਾਰੇ ਖੁਸ਼ ਰਹਿਣ ਤੇ ਇਹਨਾਂ ਦੀ ਯਾਤਰਾ ਸਫਲ ਰਹੇ। ਪਹਿਲੀ ਬੱਸ ਯਾਤਰਾ।
ਅੱਜ ਜਿਹੜੀ ਬੱਸ ਨੂੰ ਝੰਡੀ ਦੇ ਰਹੇ ਹੋ, ਕੀ ਕਹੋਗੇ?
ਅੱਜ ਰਾਮਦੇਵ ਜੀ ਨੇ ਦੇ ਕਹਿਣ ਤੇ ਪਹਿਲੀ ਏਸੀ ਬੱਸ ਯਾਤਰਾ ਸ਼੍ਰੀ ਅਮਰਨਾਥ ਜੀ ਲਈ ਚੱਲੀ ਹੈ। ਇਹ ਇੰਨਾ ਸ਼ੁਭ ਦਿਹਾੜਾ ਹੈ ਕਿ ਮੈਂ ਪ੍ਰਮਾਤਮਾ ਤੋਂ ਆਸ ਕਰਦਾ ਕਿ ਇਹਨਾਂ ਦੀ ਯਾਤਰਾ ਸ਼ੁਭ ਹੋ ਅਤੇ ਇਹ ਹਰ ਵਾਰ ਕਰਨ ਦੀ ਕੋਸ਼ਿਸ਼ ਕਰਨ।
ਕੀ ਨਾਮ ਆਪਣਾ?
ਮੇਰਾ ਨਾਮ ਜੀ ਸੁਰੇਸ਼ ਕੁਮਾਰ ਹੈ। ਮੈਂ ਅ, ਮੈਂ ਬਿਲੋਂਗ ਨਾਭਾ ਪੀਪੀਐਸ ਚੋਂ ਤੇ ਸਾਡੀ ਇਹ ਪਹਿ- ਪਹਿਲੀ ਬੱਸ ਯਾਤਰਾ ਹੈ। ਇਹ ਦਸ ਦਿਨਾਂ ਸਾਡਾ ਇਹ ਟੂਰ ਹੈ। ਪਹਿਲਾ ਸਾਡਾ ਰੂਟ ਹੈਗਾ ਅਮਰਨਾਥ ਜੀ, ਉਹ ਤੋਂ ਬਾਅਦ ਵੈਸ਼ਨੋ ਦੇਵੀ, ਫਿਰ ਸ਼ਿਵਖੋੜੀ, ਉਹ ਤੋਂ ਬਾਅਦ ਸਾਡੀ ਵਾਪਸੀ ਹੈ ਜੀ। ਇਹ ਦਸ ਦਿਨਾਂ ਦਾ ਟੂਰ ਹੈ ਸਾਡਾ ਨਾਭੇ ਤੋਂ।